ਨਾਇਗਰਾ ਸ਼ਹਿਰ ਦਾ ਨਾਂ ਕੀ ਹੈ?
ਇਹ ਨਾਇਗਰਾ ਸ਼ਹਿਰ ਦਾ ਨਾਮ ਹੈ। ਜਿਹੜੀ ਗੂੰਜ ਆ ਪਾਣੀ ਦੀ, ਪਾਣੀ ਢੱਕਦਾ, ਜਿਹੜੀ ਆਵਾਜ਼ ਨਹੀਂ ਆਉਂਦੀ ਗੀ, that's called Niagara.
ਜੀ ਜੀ,
ਉਹਦੇ ਨਾਂ ਤੇ ਵਸਿਆ ਨਾਇਗਰਾ ਫਾਲਸ।
ਨਹੀਂ, ਇਹਦੇ ਚ ਮੰਨ ਲਓ ਹੱਥ ਲਾਉਣ ਨਾਲ ਕੀ ਹੁੰਦਾ ਇਹਦੇ?
ਇਹ ਦੂਜੇ ਨੇ ਭੂਤਾਂ ਵਾਲੇ ਵਿਸ਼ਵਾਸ ਕਰਦੇ ਆ ਇਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਕਰਦੇ ਆ।
ਹਾਂ, ਅੱਛਾ, ਗੋਰੇ ਵਿਸ਼ਵਾਸ ਕਰਦੇ ਭੂਤਾਂ ਦੇ?
ਇਹ ਦੇਖਾ ਭੂਤਾਂ ਵਾਲੇ ਸਟੋਰ ਬਥੇਰੇ ਹੋਣਗੇ।
ਫੋਨ ਚੱਕ ਲੈ।
ਤੁਹਾਨੂੰ ਹਾਂ ਹਾਂ, ਚੱਕ ਲਾ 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 ਲਾ। ਹੈਲੋ ਜੀ।
ਹੈਲੋ ਹੈਲੋ, ਓ ਯਾਰ ਦੋ ਡੱਬੇ ਭੂਤਾਂ ਦੇ ਭੇਜੀ। ਓਏ ਹਾਂ, ਕੀ ਬਾਬਾ?
ਹਾਂ, ਇਹ ਤਾਂ ਅੰਦਰ ਲੈ ਕੇ ਚੱਲਦੇ ਤੁਹਾਨੂੰ ਮੈਂ।
ਓਹ ਓਏ ਹੋਏ ਹੋਏ, ਟੱਲੀ ਮਾਰਾਂ। ਅੱਛਾ, ਤੇ ਆਹ ਬਾਈ ਬਿਲਡਿੰਗ ਪੁੱਠੀ ਹੋ ਗਈ ਯਾਰ ਇਹ।
ਲੋਕੀ ਰਲ ਮਿਲ ਕੇ ਰਹਿੰਦੇ ਆ ਸਾਰੇ। ਆਹ ਬਿਲਡਿੰਗ ਪੁੱਠੀ ਆ। ਆ ਵੇਲਾ, ਆਹ ਇੱਧਰ ਵਾਲੇ ਪੁੱਠੀ ਵੀ ਆ।
ਆ ਸ਼ੇਰ ਮਾਰਨਾ ਹੈ।
ਹਾਂ, ਕਹਿੰਦੇ ਸ਼ੇਰਾਂ ਸ਼ੇਰ ਮਾਰਨਾ।
ਓਏ ਇਹ ਸਾਰਾ ਸ਼ੇਰ ਰਬੜ ਦੇ ਟਾਇਰਾਂ ਦਾ।
ਆ ਬਾਈ ਜੀ ਚਮਚਿਆਂ ਦਾ ਘੋੜਾ ਬਣਾਇਆ, ਚਮਚੇ ਸਾਰੇ ਸਪੂਨ ਯੂਜ਼ ਕੀਤੇ ਇਹਦੇ ਉੱਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਪਹੁੰਚਿਆ ਹੋਇਆ ਨਾਇਗਰਾ ਫਾਲਸ ਦੇ ਸਾਹਮਣੇ। ਨਾਇਗਰਾ ਫਾਲਸ ਨਜ਼ਰ ਆ ਰਿਹਾ। ਅੱਜ ਜਿਹੜਾ ਇੰਨਾ ਰਸ਼ ਹੈ, ਵੈਸੇ ਵੀਕਐਂਡ ਤੇ ਹੁੰਦਾ ਇੱਥੇ ਤੁਹਾਨੂੰ ਪਤਾ, ਪਰ ਵੀਕਡੇਜ਼ ਤੇ ਬੜਾ ਘੱਟ ਹੈ। ਅੱਜ ਕਿਉਂਕਿ ਸੋਲਰ ਐਕਲਿਪਸ ਹੈ। ਸੋਲਰ ਐਕਲਿਪਸ ਮਤਲਬ ਕਿ ਅੱਜ ਸੂਰਜ ਤੇ ਚੰਦਰਮਾ ਨੇ ਆਹਮਣੇ ਸਾਹਮਣੇ ਆਉਣਾ ਤੇ ਇਹ ਨਜ਼ਾਰਾ ਨਾਇਗਰਾ ਫਾਲ ਤੋਂ ਜਿਹੜਾ ਹੈਗਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ, ਵਧੀਆ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ ਨਾ। ਸੋ ਅੱਜ ਪੁਲਿਸ ਵੀ ਇੱਥੇ ਆਪਾਂ ਕਹੀਏ ਡਿਪਲੋਏ ਕੀਤੀ ਹੋਈ ਹੈ, ਹਨਾ। ਤੇ ਮੇਰੇ ਨਾਲ ਬਾਈ ਕੇਨ ਨੇ ਹਮੇਸ਼ਾ ਦੀ ਤਰ੍ਹਾਂ। ਤੇ ਬਾਈ ਜਿਹੜਾ ਹੈਗਾ ਇੱਥੇ ਮੈਨੂੰ ਇਹ ਦੱਸੋ ਪਹਿਲਾਂ ਨਾਇਗਰਾ ਬਾਰੇ ਥੋੜਾ ਦੱਸੋ ਵੀ ਨਾਇਗਰਾ ਸ਼ਹਿਰ ਦਾ ਨਾਂ ਕੀ ਹੈ ਇਹ?
ਇਹ ਨਾਇਗਰਾ ਸ਼ਹਿਰ ਦਾ ਨਾਮ ਹੈ। ਜਿਹੜੀ ਗੂੰਜ ਆ ਪਾਣੀ ਦੀ, ਪਾਣੀ ਢੱਕਦਾ, ਜਿਹੜੀ ਆਵਾਜ਼ ਨਹੀਂ ਆਉਂਦੀ ਗੀ, that's called Niagara.
ਹਾਂ ਜੀ ਜੀ,
ਉਹਦੇ ਨਾਂ ਤੇ ਵਸਿਆ ਨਾਇਗਰਾ ਫਾਲਸ।
ਨਾਇਗਰਾ ਮਤਲਬ
ਫਾਲਸ ਝੀਲ ਆ, ਪਾਣੀ ਢੱਕਦਾ ਵਾ। ਨਾਇਗਰਾ ਦੀ ਆਵਾਜ਼ ਜਿਹੜੀ ਆਉਂਦੀ ਹੈ, ਉਹਨੂੰ ਨਾਇਗਰਾ ਕਿਹਾ ਗਿਆ।
ਠੀਕ ਹੈ ਬਾਈ। ਵੈਸੇ ਮੈਂ ਦੇਖਿਆ ਜਿੰਨਾ ਆਪਾਂ ਚਾਹੇ ਟੋਰਾਂਟੋ ਸੀ, ਬਰੈਂਪਟਨ ਸੀ, ਚਾਹੇ ਓਨਟਾਰੀਓ, ਇੰਨੇ ਲੋਕ ਨਹੀਂ ਯਾਰ ਕਿਤੇ ਇਕੱਠੇ ਦੇਖੇ।
ਅੱਜ ਉਹ ਲੱਗਣਾ ਨਾ ਧਰਤੀ ਤੇ ਅੱਜ ਸੂਰਜ ਤੇ ਚੰਦ ਨੇ ਆਹਮੋ ਸਾਹਮਣੇ ਹੋਣਾ ਵਾ।
ਅੱਛਾ,
ਤੇ ਵੈਸੇ ਇੰਨਾ ਰਸ਼ ਤਾਂ ਹੁੰਦਾ ਹੀ ਇੱਥੇ, ਅੱਜ ਥੋੜਾ ਜਿਹਾ ਜ਼ਿਆਦਾ ਰਸ਼ ਹੈ ਇੱਥੇ ਥੋੜਾ ਜਿਹਾ।
ਆਹ ਜਿਹੜੇ ਆਹ ਕਿਵੇਂ ਘੁਮਾਈ ਜਾਂਦੇ ਆ, ਧਰਤੀ ਘੁਮਾਈ ਜਾਂਦਾ ਗੋਰੇ?
ਇਹ ਧਰਤੀ ਆ ਜਾ ਤੇ ਹੱਥ ਲਾ ਕੇ ਧਰਤੀ ਵੇਖ ਲਾ ਜਾ।
ਨਹੀਂ, ਇਹਦੇ ਚ ਮੰਨ ਲਓ ਹੱਥ ਲਾਉਣ ਨਾਲ ਕੀ ਹੁੰਦਾ ਇਹਦੇ?
ਇਹ ਧਰਤੀ ਦੇ ਉੱਤੋਂ ਨੂੰ ਫੀਲ ਕਰਦੇ ਆ ਵੀ ਧਰਤੀ ਘੁੰਮਦੀ ਕਿੱਦਾਂ ਹੈ।
ਅੱਛਾ, ਸੋ ਅੱਜ ਤੁਸੀਂ ਘਰੇ ਬੈਠੇ ਦੇਖੋਗੇ ਵੀ ਧਰਤੀ ਘੁੰਮਦੀ ਕਿੱਦਾਂ।
ਹਾਂ, you can feel it. ਹਾਂ, ਇਹਨੂੰ ਜਿਵੇਂ ਮੰਨ ਲਾ ਵੀ ਹੁਣ ਐ ਐ ਐ ਸੀ ਆ ਗਈ, ਲੁੱਕ ਐਟ this, ਲੈ
ਸਹੀ ਹੈ ਯਾਰ, ਬਿਲਕੁਲ ਜਿਵੇਂ ਧਰਤੀ ਇਦਾਂ ਘੁੰਮਦੀ ਹੈ।
ਆ ਧਰਤੀ ਹੈ, ਧਰਤੀ ਹੈ ਇਹ ਐਂ ਘੁੰਮਦੀ ਹੈ।
ਓਕੇ, ਤੇ ਬਾਈ ਬੰਦੇ ਕਿਉਂ ਬੰਨੀ ਬੈਠੇ ਯਾਰ? ਆਹ ਦੇਖ ਲਓ ਬੰਦਾ ਨੂੜੀ ਬੈਠਾ ਯਾਰ, ਤੁਸੀਂ ਦੇਖ ਲਓ। ਗੋਰੇ ਨੂੰ ਮੈਨੂੰ ਲੱਗਦਾ ਗੋਰੇ ਨੇ ਕੁਛ ਕੰਮ ਕੁੰਮ ਕੀਤਾ ਹੋਣਾ ਪੁੱਠਾ। ਆਹੀ ਮਾੜਾ ਦਿਖਾਈ, ਉਰੇ ਆ, ਉਰੇ ਆ।
ਇਹ ਇੱਕ ਦੂਜੇ ਨੇ ਭੂਤਾਂ ਵਾਲੇ ਵਿਸ਼ਵਾਸ ਕਰਦੇ ਆ ਇਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਕਰਦੇ ਆ।
ਹਾਂ, ਅੱਛਾ, ਗੋਰੇ ਵਿਸ਼ਵਾਸ ਕਰਦੇ ਭੂਤਾਂ ਦੇ?
ਇਹ ਦੇਖਾ ਭੂਤਾਂ ਵਾਲੇ ਸਟੋਰ ਬਥੇਰੇ ਹੋਣਗੇ। ਇੱਧਰ ਹੀ ਗਾਂਹ ਇੱਧਰ ਵੇਖ ਲਈ, ਇੱਥੇ ਵੀ ਹੋਣਗੇ।
ਓਏ ਨਹੀਂ, ਇਹ ਸਟੈਚੂ ਆ ਨਾ ਬੰਦਾ ਇਹ?
ਇਹ ਸਟੈਚੂ ਹੈ।
ਸ਼ੁਕਰ ਆ ਭਰਾਵਾ, ਝਾਕਦਾ ਪੁੱਠਾ ਪੁੱਠਾ ਕੱਬਾ ਕੱਬਾ। ਸਟੈਚੂ ਦੇਖ ਲਓ, ਗੋਰਿਆਂ ਦੇ ਸਟੈਚੂ ਵੀ ਗੋਰਿਆਂ ਵਰਗੇ ਆ ਓਏ।
ਸੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਇਹ ਵਿਸ਼ਵਾਸ ਕਰਦੇ ਆ। ਹੁਣ ਇਹਦੇ ਜਾਵੜਾ ਇੱਥੇ ਚੜਾਉਂਦੇ ਆ ਬਹੁਤ।
ਹੈ।
ਜੇ ਅੰਦਰ ਜਾਓਗੇ ਤੁਸੀਂ, ਨੇਰ ਘੁੱਪ ਹੋਊਗਾ ਅੰਦਰ, ਤੇ ਇੱਥੇ ਭਾਂਤ ਭਾਂਤ ਦੇ ਬੰਦੇ ਖੜੇ ਹੋਣਗੇ, ਉਹ ਤੁਹਾਨੂੰ ਡਰਾਉਣਗੇ ਉਹ।
ਹਾਂ ਹਾਂ, ਡਰਾਉਣਗੇ। ਤਾਂ ਸਾਹਮਣੇ ਬਾਈ ਉਹ ਅਜੀਬ ਗੱਡੀ ਬੈਠਾ ਯਾਰ,
ਹਾਂ, ਉਹ ਜੀਪ ਕੱਢ ਦੂਜਾ ਇਹ ਉਹਨਾਂ ਦਾ ਆਪਣਾ ਚੀਨਿਆਂ ਦਾ ਇਹ।
ਆਹ ਕਿਹੜਾ? ਇਹ ਚੀਨਾਂ ਦਾ, ਇਹ ਵੀ ਬਾਬਾ ਇਹਨਾਂ ਦਾ ਕੋਈ।
ਹਾਂ, ਇਹ ਵੀ ਬਾਬਾ ਇਹਨਾਂ ਦਾ ਚੀਨਿਆਂ ਦਾ।
ਲੋ ਐਵੇਂ ਆਪਣੇ ਨੇ ਬਦਨਾਮ ਕੀਤੇ ਹੋਏ ਆ ਵੀ ਇਹ ਅੰਧ ਵਿਸ਼ਵਾਸ ਸਾਡੇ ਨਹੀਂ, ਇਹ ਤਾਂ ਦੁਨੀਆ ਤੇ ਬਾਕੀ।
ਆ ਜਾਓ, ਆ ਜਾਓ। ਇੱਥੇ ਬਾਹਲਾ ਇੱਥੇ ਬਾਹ ਕਰਦੇ ਇੱਥੇ।
ਅੱਛਾ, ਤਾਂ ਹੀ ਇੰਡੀਆ ਦੇ ਬਾਬੇ ਬੂਬੇ ਆਉਂਦੇ ਰਹਿੰਦੇ, ਉਹਨਾਂ ਦਾ ਵੀ ਕੰਮ ਚੰਗਾ ਚੱਲਦਾ ਇੱਥੇ ਫਿਰ।
ਹਾਂ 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 ਹਾਂ। ਇੱਥੇ ਹੈਗਾ ਵਾ ਵੀ ਮੰਨਦੇ ਇਹਨਾਂ ਦਾ ਇੱਕ ਦਿਨ ਇਹ ਭੂਤਾਂ ਦਾ ਇੱਕ ਦਿਨ ਵੀ ਆਉਂਦਾ 31 ਅਕਤੂਬਰ ਨੂੰ, ਹੈਲੋਵੀਨ ਕਹਿੰਦੇ ਜਿਹਨੂੰ।
ਹੈਲੋਵੀਨ ਜਿਹਨੂੰ ਕਹਿੰਦੇ ਹੈ, ਉਹਦੇ ਸਾਰੇ ਭੂਤਾਂ ਬਣਦੇ ਆ।
ਹਾਂ,
ਤੇ ਬਾਈ ਜਿਵੇਂ ਮੰਨ ਲਾ ਇਹ ਸਾਰਾ ਸਾਰਾ ਏਰੀਆ, ਇਹ ਸਾਰਾ ਟੂਰਿਸਟ ਹੀ ਹੈ ਫਿਰ।
ਇਹ ਸਾਰਾ ਟੂਰਿਸਟ ਏਰੀਆ।
ਤੇ ਇਹ ਮੰਨ ਲਓ ਤੁਹਾਨੂੰ ਇਹ ਦੱਸ ਦਈਏ ਕਿ ਇਹ ਜਿਹੜਾ ਏਰੀਆ ਬਿਲਕੁਲ ਅਸੀਂ ਅਮਰੀਕਾ ਦੇ ਨਾਲ ਬੈਠੇ ਆ। ਮੰਨ ਲਓ ਕਿ ਅਮਰੀਕਾ 'ਚ ਬੰਦੇ ਪੈਗ ਲਾ ਕੇ ਹੀ ਮੁੜੇ ਆਉਂਦੇ ਆ। ਤੁਸੀਂ ਰਾਹ ਮੰਨ ਲਓ ਅਸਲ ਦੇ ਵਿੱਚ ਨਾਇਗਰਾ ਫਾਲਸ ਆ ਜਿਹੜਾ ਨਾਇਗਰਾ, ਇਹ ਕੈਨੇਡਾ ਤੇ ਅਮਰੀਕਾ ਦਾ ਬਾਰਡਰ ਆ।
ਹਾਂ ਹਾਂ, ਮੁੜੇ ਆਉਂਦੇ, ਮੁੜੇ ਆਉਂਦੇ।
ਫਿਲਹਾਲ ਮੈਂ ਕੈਨੇਡਾ ਦੇ ਵਿੱਚ ਆ, ਠੀਕ ਆ। ਤੇ ਇਧਰਲੇ ਪਾਸੇ ਕੀ ਹੋਵੇ, ਸੋ ਇੱਧਰ ਨੂੰ ਆਪਾਂ ਜਿਹੜਾ ਹੈਗਾ ਅੱਗੇ ਦਿਖਾਗੇ ਹੈ।
ਦੇਖ ਦੇਖ, ਇੱਧਰ ਆਵੇ, ਆ ਵੇਖਣੇ ਆਹ ਆ ਖੜੇ ਭੂਤ ਵਾਲੇ ਆਵੇ ਖੜੇ।
ਓਹੋ ਓਏ ਆਹ ਦੇਖੋ ਭੂਤਾਂ, ਇਹ ਫੋਨ ਕਰੀ ਜਾਂਦਾ ਭੂਤ।
ਹਾਂ,
ਇਧਰਲੇ ਪਾਸੇ ਦੇਖ ਲਓ
ਲੋਕ ਸੀ
ਆ। ਓਏ ਫੋਨ ਚੱਕ ਲੈ।
ਸੁਣ। ਹਾਂ ਹਾਂ, ਚੱਕ ਲਾ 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 ਲਾ। ਹੈਲੋ ਹਾਂਜੀ।
ਹੈਲੋ ਹੈਲੋ, ਓ ਯਾਰ ਦੋ ਡੱਬੇ ਭੂਤਾਂ ਦੇ ਭੇਜੇ। ਹੈਲੋ, ਹੈਂ ਕਿੱਦਾਂ ਯਾਰ? ਇਹ ਤਾਂ ਬੜਾ ਯਾਰ ਖੜਿਆ, ਰੁਪਈਏ ਪਾ ਕੇ ਗੱਲ ਕਰ ਲੱਗੇ ਇਹਦੇ ਨਾਲ। ਹੈਲੋ ਹੈਲੋ, ਓਹੋ ਹੋ, ਓਏ
ਇਹ ਪੁਰਾਣਾ ਸਟਾਈਲ ਦਿਖਾਇਆ ਵਾ, ਜੇ ਪੁਰਾਣੇ ਜ਼ਮਾਨੇ 'ਚ ਵੀ ਫੋਨ ਕਰਨਾ ਸੀ, ਪੁਰਾਣਾ ਸਟਾਈਲ ਦਿਖਾਇਆ ਇਹ।
ਓਏ ਹਾਂ ਕੀ ਬਾਬਾ, ਓਹ ਓਏ ਹੋਏ ਹੋਏ, ਟੱਲੀ ਮਾਰਾਂ ਬਾਬਾ ਦਾ ਡਰਾਉਣ ਵਾਲਾ ਸੌਦਾ ਯਾਰ।
ਹਾਂ, ਇਹ ਤਾਂ ਅੰਦਰ ਲੈ ਕੇ ਚੱਲਦੇ ਤੁਹਾਨੂੰ ਮੈਂ
ਨਹੀਂ ਅੰਦਰ ਨਹੀਂ, ਅੰਦਰ ਨਹੀਂ ਜਾਣਾ ਹਜੇ।
ਅੰਦਰ ਲੈ ਕੇ ਚੱਲਦਾ ਹੈ।
ਅਬ ਮਾੜਾ ਘੁੰਮ ਲਗੇ, ਰੋਟੀ ਰੋਟੀ ਖਾ ਲਗੇ ਬਾਈ ਮਾੜਾ ਜਿਹਾ।
ਚਲ ਆ ਜਾਓ, ਆ ਜਾਓ, ਆ ਜਾਓ ਫਿਰ, ਆ ਜਾਓ, ਆ ਜਾਓ।
ਆ ਬਾਈ ਸਾਰਾ ਸਾਰਾ ਇਹਨਾਂ ਦਾ ਭੂਤਾਂ ਵਾਲਾ ਕੰਮ ਹੀ ਆ, ਮੂਵੀ ਲੈਂਡ ਫਲਾਨਾ ਹੋ ਗਿਆ, ਧਮਕਾ ਹੋ ਗਿਆ ਨਾ। ਸੋ ਨਾਇਗਰਾ ਫਾਲ ਥੋੜਾ ਆ ਜਾਓ।
ਇੱਥੇ ਇੱਕ ਬਿਲਡਿੰਗ ਵੀ ਪੁੱਠੀ ਦਿਖਾਵਾਂ ਤੁਹਾਨੂੰ, ਇੱਕ ਪੁੱਠੀ ਦਿਖਾਊਂਗਾ, ਪੁੱਠੀ ਬਿਲਡਿੰਗ ਵੇਖੋਗੇ ਤੁਸੀਂ।
ਅੱਛਾ, ਬਿਲਡਿੰਗ ਪੁੱਠੀ ਹੋ ਗਈ। ਓ ਹੋ ਹੋ, ਉਹ ਇੱਕ ਬੰਦਾ ਡੇਗੀ ਫਿਰ।
ਉਹ ਸੀ ਇੱਕ ਬਿਲਡਿੰਗ ਪੁੱਠੀ ਬਣੀ ਆ, ਤਾਂ ਨੂੰ ਥੱਲੇ ਕੀਤਾ ਵਾਲਾ।
ਅੱਛਾ, ਤੇ ਯਾਰ ਇੱਥੇ ਕੱਲਾ ਮਤਲਬ ਭੂਤਾਂ ਦਾ, ਆਹ ਦੇਖ ਲਓ ਭੂਤਾਂ ਦੇ ਘਰ ਹੀ ਆ ਸਾਰੇ ਬਾਈ।
ਹਾਂ, ਇਹ ਸਾਰੇ ਭੂਤਾਂ ਦੇ ਘਰ ਆ ਜਵਾਕਾਂ ਵਾਸਤੇ, ਜਿਹੜੇ ਨਿੱਕੇ ਨਿੱਕੇ ਜਵਾਕ ਇੱਥੇ ਵੇਖਣ ਆਉਂਦੇ ਆ, ਉਹਨਾਂ ਦਾ ਵਿਸ਼ਵਾਸ ਪੈਦਾ ਕਰਦੇ ਆ ਵੀ ਹਾਂ ਹੈਗੀਆਂ ਹੁੰਦੀਆਂ ਸੀ, ਹੈਗੀਆਂ ਵੀ ਆ।
ਓਹੋ, ਅੱਛਾ, ਹੁੰਦੀਆਂ ਸੀ ਤੇ ਹੈਗੀਆਂ ਵੀ ਐ। ਅੱਛਾ, ਤੇ ਸਾਡੇ ਐਵੇਂ ਫਿਰ ਲੋਕਾਂ ਨੂੰ ਬਦਨਾਮ ਕੀਤਾ ਵੀ ਅਸੀਂ ਅੰਧ ਵਿਸ਼ਵਾਸੀਆਂ ਫਲਾਣੇ ਆ ਧਮਕੇ ਆ।
ਨਹੀਂ ਨਹੀਂ ਨਹੀਂ,
ਤੇ ਇੱਧਰ ਦੇਖ ਲਓ ਆ ਝੂਲਾ ਬਾਈ।
ਹਾਂ ਚੜ੍ਹਦੇ ਆ, ਤੁਸੀਂ ਚਾਹਾਂਗੇ।
ਨਹੀਂ ਨਹੀਂ, ਮੰਨ ਲਾ ਇਹ ਚੜਾ।
ਇਹ ਹੈਗਾ ਵਿਊ, ਨਾਇਗਰਾ ਫਾਲ ਵਿਊਜ਼।
ਅੱਛਾ, ਨਾਇਗਰਾ ਫਾਲ ਵਿਊਜ਼।
ਇਹ ਤੁਹਾਨੂੰ ਅੱਧਾ ਪੌਣਾ ਘੰਟਾ ਲਾਉਂਦੇ ਆ, ਤਾਂ ਜਾ ਕੇ ਜਾਓ ਖੜਾ ਲੈਂਦੇ ਉੱਪਰ ਜਾ ਕੇ, ਤੇ ਤੁਹਾਨੂੰ ਸਾਰੇ ਜਿਹੜੇ ਨਾਇਗਰਾ ਫਾਲ ਦੇ ਵਿਊਜ਼ ਆ ਇੱਥੋਂ।
ਅੱਛਾ, ਮਾੜਾ ਦਿਖਾ। ਅੱਛਾ ਲਾ ਬਈ, ਚੰਡੋਲ ਤੂੰ ਝੂਠ ਦੀ ਚੰਡੋਲ ਜੱਟ ਕੇ ਪੂਰੇ ਮੀਲ ਤੋਂ ਪਛਾਣ ਲਈ। ਜੱਟ ਨੇ ਮੈਨੂੰ ਲੱਗਦਾ ਗਾਣਾ ਇੱਥੇ ਬਹਿ ਕੇ ਲਿਖਿਆ ਸੀਗਾ। ਹੁਣ ਤਾਂ ਬਾਈ ਨਹੀਂ ਰਿਹਾ, ਪਰ ਹਰਜੀਤ ਹਰਮਨ ਜਿਹਨੇ ਗਾਇਆ ਉਹ ਜ਼ਰੂਰ ਹੈ ਨਾ। ਮੰਗਲ ਹਠੂਰ ਵਾਲੇ ਦਾ ਗਾਣਾ ਲਿਖਿਆ ਹੋਇਆ।
ਹਾਂ,
ਇਧਰਲੇ ਪਾਸੇ ਆ ਜੀਸਸ ਸੇਵਡ ਫਰੋਮ ਆ ਕੀ ਹੈਲ।
ਇਹ ਹੈਗੇ ਆ।
ਓਏ ਆਹ ਦੇਖ ਲਓ, ਇੱਥੇ ਲਿਖਿਆ ਪਿਆ ਵੀ ਤੁਹਾਨੂੰ ਨਰਕਾਂ ਤੋਂ ਸਾਡਾ ਬਾਬਾ ਬਚਾ ਲਊਗਾ, ਵੀ ਪੈਸੇ ਦਿਓ ਸਾਨੂੰ।
ਹਾਂ, ਇਹ ਨਾ ਇਹ ਤੁਹਾਡੀ ਤਾਂ ਆਪਣਾ ਜੀਸਸ ਕਹਿੰਦੇ ਆ ਵੀ ਤੁਹਾਨੂੰ ਬਚਾ ਲੂਗਾ ਨਰਕਾਂ ਤੋਂ ਜਾਣ ਨੂੰ।
ਨਹੀਂ ਕਹਿੰਦੇ ਵੀ ਪੈਸੇ ਦੇ ਤੁਹਾਨੂੰ।
ਪੈਸੇ ਨਹੀਂ ਹੈ, ਤੂੰ ਬੁੱਕਾਂ ਦੇਣਗੇ ਤੁਹਾਨੂੰ ਫ੍ਰੀ ਪੜ੍ਹਨ ਵਾਸਤੇ।
ਅੱਛਾ, ਆਪ ਦਾ ਜਿਹੜਾ ਧਰਮ ਦਾ ਪ੍ਰਚਾਰ ਕਰਨ ਦਾ ਤਰੀਕਾ ਦੇਖ ਲਓ ਬਾਈ,
ਇੱਥੇ ਇਹ ਬੁੱਕਾਂ ਵੰਡਦੇ ਆ ਇਹ।
ਇਹ ਆਪਦੇ ਧਰਮ ਦਾ ਪ੍ਰਚਾਰ ਕਰਦੇ ਆ।
ਹਾਂ, ਆਪਣੇ ਧਰਮ ਦੇ ਪਿਆਰ ਕਰਦੇ ਆ।
ਸੋ ਇੱਧਰ ਬਾਈ ਮਾੜਾ ਜਿਹਾ ਦਿਖਾ ਦੇ, ਇੱਕ ਮਲਟੀ ਕਲਚਰਲ ਕੰਟਰੀ ਹੈ। ਪਿੱਛੋਂ ਮੈਂ ਕਿਹਾ ਬਾਈ ਸਾਰਾ ਦਿਖਾਈ, ਇਹਨਾਂ ਦੇ ਮੂੰਹ ਵੀ ਦਿਖਾਈ। ਤੁਹਾਨੂੰ ਮਤਲਬ ਹਰ ਭਾਂਤ ਦਾ ਬੰਦੇ ਮਿਲ ਜਾਣੇ ਬਾਈ। ਹੈ
ਮਲਟੀ ਕਲਚਰ ਹੈ ਨਾ ਇਹ, ਹਰੇਕ ਬੰਦਾ ਹਰੇਕ ਕੰਟਰੀ ਦਾ ਇੱਥੇ ਹੈ।
ਯਾਰ, ਇੱਕ ਮੈਨੂੰ ਐਂ ਦੱਸ ਵੀ ਕੈਨੇਡਾ 'ਚ ਕਿੰਨੇ ਵਾਰੀ ਦੰਗੇ ਹੋਏ ਆ? ਇੱਧਰ ਮੂੰਹ ਕਰਕੇ ਆਪਾਂ ਵੈਸੇ ਇੱਥੇ ਹੀ ਚਲੋ ਆਪਾਂ ਨਿਬੇੜ।
ਕੈਨੇਡਾ ਦੇ ਵਿੱਚ ਦੰਗੇ ਨਹੀਂ ਹੋਏ ਕੋਈ ਵੀ ਅੱਜ ਇੱਥੇ, ਨਾ ਹੀ ਹੁੰਦੇ ਆ, ਲੋਕੀ ਰਲ ਮਿਲ ਕੇ ਰਹਿੰਦੇ ਆ ਸਾਰੇ।
ਅੱਛਾ, ਤੇ ਆਹ ਬਾਈ ਬਿਲਡਿੰਗ ਪੁੱਠੀ ਹੋ ਗਈ ਯਾਰ ਇਹ।
ਆਹ ਬਿਲਡਿੰਗ ਪੁੱਠੀ ਆ, ਆਹ ਵੇਲਾ, ਆਹ ਇੱਧਰ ਬਿਲਡਿੰਗ ਪੁੱਠੀ ਵੀ ਆ।
ਓ ਰੱਬਾ,
ਉਹ ਹੁਣ ਉਹ ਬੰਦਾ ਤਾਂ ਠਾਂ ਚੜਦਾ, ਉਹ ਵਰਕਆਊਟ ਕਰਦਾ, ਦਿਖਾਉਂਦੇ ਵਰਕਆਊਟ ਕਰਦਾ ਇੱਥੇ।
ਓ ਵਾਹਿਗੁਰੂ ਵਾਹਿਗੁਰੂ, ਇਹ ਬਿਲਡਿੰਗ ਪੁੱਠੀ ਹੋ ਗਈ ਯਾਰ ਕੈਨੇਡਾ ਦੀ। ਬਹੁਤ ਬਹੁਤ ਮਾੜਾ ਕੰਮ ਹੋ ਗਿਆ। ਆਹ ਕੀ ਆ ਉੱਤੇ?
ਉਹ ਤੇ ਟ੍ਰੇਨ ਆ ਚੱਲਦੀ,
ਓਹੋ ਪਤੰਦਰੋ ਯਾਰ, ਇਹ ਤਾਂ ਹੋਰ ਹੀ ਦੁਨੀਆ ਚ ਆ ਗਏ। ਇਹ ਤਾਂ ਮੰਨ ਲਾ ਜਿਹੜਾ ਟਰੇਨਾਂ ਛੱਤਾਂ ਤੇ ਚਲਾਈ ਫਿਰਦੇ ਆ, ਬਿਲਡਿੰਗਾਂ ਪੁੱਠੀਆਂ ਕਰੀ ਫਿਰਦੇ ਆ।
ਉਹ ਲੱਕੜ ਦੀ ਕਾਰ ਦਿਖਾਵਾਂ, ਆ ਜਾ।
ਤਾਂ ਵਾਹਿਗੁਰੂ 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 ਵਾਹਿਗੁਰੂ। ਵਿੱਚ ਆ ਮੇਰੀ ਗੱਲ ਸੁਣੋ, ਸਾਡੇ ਪਿੰਡ ਵਾਲੇ ਮਿਸਤਰੀਆਂ ਨੂੰ ਦਿਖਾ ਕੇ ਆਪਾਂ ਇਹਨਾਂ ਆਪਾਂ ਹਜੇ ਗੇਟ ਹੀ ਬਣਾਉਂਦੇ ਫਿਰਦੇ ਆ, ਲੱਕੜ ਦੀਆਂ ਕਾਰਾਂ ਬਣਾਈ ਫਿਰਦੇ ਆ। ਵਾਹਿਗੁਰੂ ਵਾਹਿਗੁਰੂ।
ਲੱਕੜ ਦੀ ਕਾਰ, ਸ਼ੇਰ ਬੈਠਾ ਵੇਖ ਤੂੰ।
ਆ ਸ਼ੇਰ ਲੈ, ਕਹਿੰਦਾ ਸ਼ੇਰ ਮਾਰਨਾ ਹੈ।
ਹਾਂ, ਕਹਿੰਦੇ ਸ਼ੇਰ ਸ਼ੇਰ ਮਾਰਨਾ, ਸ਼ੇਰ ਮਾਰਨਾ, ਰਬੜ ਦੇ ਟਾਇਰਾਂ ਦਾ ਯਾਰ।
ਉਹ ਇਹ ਸਾਰਾ ਸ਼ੇਰ ਰਬੜ ਦੇ ਟਾਇਰਾਂ ਦਾ, ਇਹ ਰਬੜ ਦੇ ਟਾਇਰਾਂ ਦਾ ਬਣਾਇਆ ਹਨਾ ਬਾਈ। ਮਤਲਬ ਜਿਹੜਾ ਬੇਕਾਰ ਮਟੀਰੀਅਲ ਦਾ ਸ਼ੇਰ ਬਣਾਇਆ। ਤੇ ਇਧਰ ਲੱਕੜ ਦੀ ਕਾਰ ਦੇਖੋ ਯਾਰ, ਹੈਂਡ ਕਾਰਵਡ ਵੁੱਡ ਫਰਾਰੀ।
ਹਾਂ,
ਅੰਦਰੋਂ ਯਾਰ ਵਾਕਈ ਵੇਖੀ, ਇਹ ਕਹਿੰਦਾ welcome and please feel free to take as many video and photo.
ਇਹ ਕਾਰ ਆ ਪੋਰਸ਼, ਇਹ ਹੈਗੀ ਆ ਪੋਰਸ਼।
ਇਹ ਕਹਿੰਦੇ ਵੀ ਜਿੰਨੀਆਂ ਮਰਜ਼ੀ ਫੋਟੋ ਬਣਾਓ, ਜਿੰਨੀਆਂ ਮਰਜ਼ੀ ਵੀਡੀਓ ਬਣਾਓ, ਤੁਹਾਨੂੰ ਕੋਈ ਨਹੀਂ ਰੋਕਦਾ, ਹੈਨਾ। ਵਿੱਚ ਤਾਂ ਨਹੀਂ ਬਹਿਣਾ ਇਹਦੇ, ਖੁੱਲਦੀ ਨਹੀਂ ਹੈ ਨਾ, ਲੌਕ ਲਾਈ ਆ।
ਖੋਲਦੀ ਨਹੀਂ ਇਹ
ਆ ਵਿੱਚੋਂ ਦਿਖਾਈ ਮਾੜਾ ਬਰਾੜ ਸਾਹਿਬ। ਲੈ ਕੱਲਾ ਬਰਾੜ ਸਾਹਿਬ, ਹੁਣ ਤੁਸੀਂ ਮਾੜਾ ਦੱਸੋ। ਆ ਲਓ ਮੇਰੇ ਵਾਂਗੂ। ਤੇ
ਹੈ।
ਆ ਬਾਈ ਜੀ ਚਮਚਿਆਂ ਦਾ ਘੋੜਾ ਬਣਾਇਆ, ਚਮਚੇ ਸਾਰੇ ਸਪੂਨ ਯੂਜ਼ ਕੀਤੇ ਇਹਦੇ ਉੱਤੇ, ਸਾਰੇ ਚਮਚੇ ਲਾਏ ਹੋਏ ਆ।
ਇਹ ਘੋੜਾ ਵਾ, ਚੌਂਚਿਆਂ ਦਾ ਬਣਾਇਆ, ਚੌਂਚਿਆਂ ਦਾ।
ਯਾ ਹਾਂਜੀ,
ਇਹ ਜੇ ਚੌਂਚੇ ਦੀ ਡੰਡੀ ਨਹੀਂ ਹੁੰਦੀ ਆ, ਇਹ ਉਹਦਾ ਬਣਿਆ ਵਾ। ਇਹ ਚੌਂਚੇ ਦੀ ਡੰਡੀ ਵੱਢ ਵੱਢ ਕੇ ਬਣਾਇਆ ਹੈ।
ਚਮਚੇ ਨਾਲ ਕਟਿੰਗ ਕਰਕੇ। ਐਂਡ ਇਹ ਜਿਵੇਂ ਆਪਣੇ ਕੋਈ ਦਰਖਤ ਆ ਵੱਡਾ ਨਾ, ਉਹਦੀ ਜੜ ਹੁੰਦੀ ਆ, ਉਹਦਾ ਕੱਟ ਕੇ ਉਹਦੀ ਇੱਕ ਪੇਂਟਿੰਗ, ਉਹਦੇ ਉੱਤੇ ਕੁਝ ਚੀਜ਼ਾਂ ਲਾਈਆਂ ਹੋਈਆਂ ਸ਼ੋਅ ਕਰਨ ਲਈ। ਸੋ ਇਹਨੂੰ ਪਹਿਲਾਂ ਯਾ ਹਾਂਜੀ,
ਇਹਦੀ ਉਮਰ ਦੱਸੀ ਵੀ ਹੈ। ਇਹ ਜੜ ਹੈ ਇਹਦੀ ਇੱਕ ਦਰਖਤ ਦੀ, ਆਹ ਚੀਜ਼ ਹੈ ਜੜ ਹੈ ਇਹਦੀ ਇਹ।
ਯਾ ਆਹ ਦਰਖਤ ਬਾਰੇ ਨੌਲੇਜ ਦਿੱਤੀ ਹੈ ਕੁਛ।
ਆ ਦੱਸਿਆ ਮੈਂ ਚਰਚ ਆ, this is ਸਪਾਈਸ ਕੀ ਆ ਇੰਨੇ ਨੇ ਫੁੱਟ ਉੱਚੀਆਂ
ਹਾਂਜੀ,
ਹਾਂ,
ਇਹ ਆ
ਸਟੈਚੂ ਲਿਬਰਟੀ।
ਬਾਕੀ ਇਤਿਹਾਸ ਲਿਖਿਆ, ਬੋਲੋ ਮਾੜਾ ਜਿਹਾ।
ਆ ਡਾਇਨਾਸੌਰ ਹੈ ਬਣਾਇਆ ਆਪ ਤੇਰਾ ਦੂਸਰਾ ਬਣਾਇਆ ਵਾ ਜਿਹੜਾ ਹੈਗਾ ਵਾ ਰੋਬੋਟ, ਕਾਈਂਡ ਆਫ ਰੋਬੋਟ।
ਇਹ ਰੋਬੋਟ ਆ। ਇਹ ਛੋਟੀ ਜਿਹੀ ਕਾਰ ਇੱਕ ਬੰਦੇ ਵਾਲੀ।
ਆ ਚੀਜ਼ਾਂ ਆ ਚੁੱਕੀਆਂ ਆਲਰੇਡੀ ਇੱਥੇ।
ਆਪਣੇ ਟੈਂਪੂ ਦੇ ਤਿੰਨ ਪਹੀਏ ਹੁੰਦੇ ਆ ਨਾ, ਉਦਾਂ ਦੀ ਕਾਰ ਬਣਾਈ ਇਹਨਾਂ ਨੇ।
ਹਾਂ,
1 2 3।
ਇਹ ਚੀਜ਼ਾਂ ਬਣਾਈਆਂ ਹੋਈਆਂ ਪੁਰਾਣੇ ਜੋ ਜਿਹੜੇ ਜਾਨਵਰ ਸੀ ਪੁਰਾਣੇ।
ਹਾਂਜੀ
ਤੇ ਅੱਜ ਰੋਡ ਸਾਰਾ ਬੰਦ ਕੀਤਾ, ਇਹਨੂੰ ਲੂੰਡੀ ਲਾਈਨ ਕਹਿੰਦੇ, ਲੂੰਡੀ ਲਾਈਨ।
ਅੱਛਾ,
ਹਾਂ, ਇਹ ਬੰਦ ਕੀਤਾ ਵਾ ਰੋਡ।
ਹਾਂਜੀ।